ਸਰ, ਅੱਜ ਪੀੜਤ ਪਰਿਵਾਰਾਂ ਕੋਲੇ ਪਹੁੰਚੇ, ਕੀ ਕਹਿਣਾ ਚਾਹੁੰਦੇ ਆ?
ਇਸ ਗੱਲ ਦਾ ਬੜਾ ਦੁੱਖ ਹੈ ਕਿ ਇਹੋ ਜਿਹੀ ਦੁਰਘਟਨਾ ਇਸ ਆਪਣਾ ਹੋਈ ਹੈ ਪੰਜਾਬ ਦੇ ਵਿੱਚ, ਫਰੀਦਕੋਟ ਜ਼ਿਲ੍ਹੇ 'ਚ ਹੋਈ। ਪਰਿਵਾਰ ਕੁਝ ਪਰਿਵਾਰ ਜਿਹਨਾਂ ਜਿਨ੍ਹਾਂ ਦਾ ਨੁਕਸਾਨ ਹੋਇਆ, ਜਾਨੀ ਮਾਲੀ ਨੁਕਸਾਨ ਜਿਹੜਾ ਮੈਂਬਰਾਂ ਦਾ ਹੋਇਆ, ਉਹ ਮੁਕਤਸਰ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਨਾਲ ਵੀ ਸੰਬੰਧ ਰੱਖਦੇ ਸੀ। ਉਹਨੂੰ ਅੱਜ ਸੁਣਿਆ ਗਿਆ, ਮੀਟਿੰਗ ਰੱਖੀ ਗਈ ਸੀ ਉਹਨਾਂ ਨਾਲ, ਉਹਨਾਂ ਦੇ ਨੁਮਾਇੰਦਿਆਂ ਨਾਲ। ਉਹਨਾਂ ਨੇ ਦੋ ਤਿੰਨ ਗੱਲਾਂ ਕੀਤੀਆਂ ਸੀ ਕਿ ਪਰਿਵਾਰ ਦੀ ਆਰਥਿਕ ਮਦਦ ਕੀਤੀ ਜਾ ਸਕੇ, ਕੋਈ ਉਹਨਾਂ ਦਾ ਨੌਕਰੀ ਦਾ ਜੇ ਕੋਈ ਹੀਲਾ ਬਣ ਸਕੇ ਸਰਕਾਰੀ ਪੱਧਰ ਤੇ, ਉਹ ਕੀਤਾ ਜਾ ਸਕੇ, ਤੇ ਜਿਹੜੀ ਬੱਸ ਦਾ ਡਰਾਈਵਰ ਜਾਂ ਬੱਸ ਸੀਗੀ, ਉਸ ਕੰਪਨੀ ਦੇ ਖਿਲਾਫ ਕੋਈ ਕਾਰਵਾਈ ਕੀਤੀ ਜਾਏ।
ਸਰ, ਜਿਵੇਂ ਬੱਸ ਨੂੰ ਲੈ ਕੇ ਜਿਵੇਂ ਮੁਕਤਸਰ ਵੀ ਨੰਬਰ ਪਲੇਟ ਉਹੀ ਲੱਗੀ ਤੇ ਉੱਥੇ ਵੀ ਉਹੀ ਲੱਗੀ, ਉਹ ਕੀ ਕਾਰਨ ਹੈ?
ਹਾਂ, ਇਸ ਗੱਲ ਦਾ ਨਾ ਜੀ ਦੱਸਿਆ, ਮੈਂਬਰ ਸਾਹਿਬ ਵੱਲੋਂ ਦੱਸਿਆ ਗਿਆ, ਕੁਝ ਮੈਂਬਰ ਜਿਹੜੇ ਆਏ ਸੀ ਮਿਲਣ ਵਾਸਤੇ, ਉਹਦੀ ਕਮੇਟੀ ਬਣਾ ਲਈ ਹੈ ਡੀਸੀ ਸਾਹਿਬ ਨੇ ਅੱਜ ਹੀ, ਤੇ ਉਹਨਾਂ ਨੇ ਵੈਸੇ ਆਰਟੀਓ ਸਾਹਿਬ ਨੂੰ ਵੀ ਆਦੇਸ਼ ਦੇ ਦਿੱਤੇ ਨੇ ਕਿ ਜਿਹੜੀਆਂ ਬੱਸਾਂ ਚੱਲ ਰਹੀਆਂ ਨੇ, ਜਿਹੜੀ ਕਾਨੂੰਨ ਮੁਤਾਬਕ ਨਹੀਂ ਚੱਲ ਰਹੀਆਂ, ਉਹਨਾਂ ਤੇ ਸਖਤ ਕਾਰਵਾਈ ਜਿਹੜੀ ਤੁਰੰਤ ਤੌਰ ਤੇ ਸ਼ੁਰੂ ਕਰ ਦਿੱਤੀ ਜਾਵੇ।
ਸਰ, ਜਿਵੇਂ
ਇਹ ਪੜਤਾਲ ਪੜਤਾਲ ਮਤਲਬ ਇਸ ਦੀ ਵੀ ਕਰਾਂਗੇ ਜੀ।
ਸਰ, ਜਿਵੇਂ ਪੀੜਤ ਪਰਿਵਾਰ ਹੈ, ਉਹਨਾਂ ਨੂੰ ਜਿਹੜੇ ਮੁਆਵਜ਼ੇ ਹੁੰਦੇ ਕਿਸ ਕਿਸ ਤਰ੍ਹਾਂ ਦੇ ਮਿਲਦੇ, ਜਾਂ ਜਿਵੇਂ ਕੋਈ ਦਸ ਸੰਸਕਾਰ ਫੌਰੀ ਮਿਲਦੇ ਆ?
ਜੇਕਰ ਐਕਸੀਡੈਂਟ ਕੇਸ ਦੇ ਵਿੱਚ ਕਿਸੇ ਦੀ ਡੈਥ ਹੋ ਜਾਂਦੀ ਹੈ ਤਾਂ ਸਰਕਾਰ ਵੱਲੋਂ ਦੋ ਲੱਖ ਰੁਪਏ ਜਿਹੜਾ ਹੈ ਮਾਲੀ ਰਾਸ਼ੀ ਜਿਹੜੀ ਹੈਗੀ ਹੈ ਉਹ ਮਿਲਦੀ ਹੈ ਜੀ ਐਜ਼ ਅ ਪਾਲਿਸੀ।
ਸਰ, ਪਰਿਵਾਰ ਨੂੰ ਹੁਣ ਕੋਈ ਰਿਟਰਨ ਤੇ ਦਿੱਤਾ ਗਿਆ ਮਹਿਕਮੇ ਵੱਲੋਂ?
ਰਿਟਰਨ ਕੋਈ ਨਹੀਂ ਦਿੱਤਾ ਗਿਆ ਜੀ, ਬਟ ਜਿਹੜੇ ਸਿਵਲ ਦੇ ਆਫੀਸਰਸ ਹੁੰਦੇ ਨੇ, ਸਾਡੀ ਜ਼ਿੰਮੇਵਾਰੀ ਹੁੰਦੀ ਹੈ ਕਿ ਜੇ ਅਸੀਂ ਕੋਈ ਸ਼ਬਦ ਜਨਤਾ ਦੇ ਵਿੱਚ ਕਹਿ ਰਹੇ ਹਾਂ ਤਾਂ ਉਹ ਅ, ਪੂਰੀ ਉਹ ਜ਼ਿੰਮੇਵਾਰੀ ਬਣਦੀ ਹੁੰਦੀ ਹੈ ਸਾਡੀ, ਅਸੀਂ ਜ਼ਿੰਮੇਵਾਰ ਹੁੰਦੇ ਹਾਂ ਉਹਦੇ।
ਸਰ, ਇਹਦੇ ਵੱਲੋਂ ਕੋਈ ਜਿਵੇਂ ਪ੍ਰਸ਼ਾਸਨ ਵੱਲੋਂ ਕੋਈ ਕਮੇਟੀ ਵਗੈਰਾ ਬਣਾਈ ਗਈ ਹੈ?
ਕਮੇਟੀ ਇਸ ਚੀਜ਼ ਨੂੰ ਜਿਹੜੀ ਮੈਂ ਹੁਣੇ ਦੱਸਿਆ, ਉਸ ਦੀ ਇਨਕੁਆਇਰੀ ਕਰਨ ਵਾਸਤੇ ਕਮੇਟੀ ਡੀ ਸਾਹਿਬ ਨੇ ਅੱਜ ਹੀ ਗਠਿਤ ਕਰ ਦਿੱਤੀ ਹੈ। ਜਿਹੜੇ ਜਿਹੜੇ ਫੱਟੜ ਹੋਏ ਨੇ, ਜ਼ਖਮੀ ਹੋਏ ਨੇ, ਉਹਨਾਂ ਨੂੰ ਜਾ ਕੇ ਦੇਖਣ ਵਾਸਤੇ ਕਿਸ ਕਿਸਮ ਦੀਆਂ ਸੱਟਾਂ, ਕਿਸ ਕਿਸਮ ਦੇ ਉਹਨਾਂ ਨੂੰ ਤਕਲੀਫ ਹੈ, ਉਹਦੇ ਲਈ ਕਮੇਟੀ ਗਠਿਤ ਕੀਤੀ ਗਈ ਹੈ। ਦੂਸਰਾ ਇੱਕ ਕਮੇਟੀ ਗਠਿਤ ਕੀਤੀ ਗਈ ਹੈ ਕਿ ਇਹ ਜਿਹੜੇ ਕੁਝ ਦੱਸਿਆ ਗਿਆ ਸੀ ਕਿ ਇਹ ਪਹਿਲਾਂ ਵੀ ਐਕਸੀਡੈਂਟ ਹੋਇਆ ਸੀ, ਉਹਦੇ ਰਿਗਾਰਡਿੰਗ ਪੜਤਾਲ ਕਰਨ ਵਾਸਤੇ ਵੀ ਡੀ ਸਾਹਿਬ ਨੇ ਕਮੇਟੀ ਗਠਿਤ ਕੀਤੀ ਹੈ ਜੀ।
ਪ੍ਰਧਾਨ ਜੀ, ਅੱਜ ਇੱਕ ਤੁਸੀਂ ਇਕੱਠ ਕੀਤਾ ਪਾਰਕ ਵਿੱਚ, ਕੀ ਮਾਮਲਾ ਸੀ?
ਇਹ ਮਾਮਲਾ ਜਿਹੜਾ ਆਪਣੇ ਨਿਊ ਦੀਪ ਐਕਸੀਡੈਂਟ ਜਿਹੜਾ ਫਰੀਦਕੋਟ ਹੋਇਆ, ਜਿਹਦੇ ਵਿੱਚ ਪੰਜ ਤੋਂ ਪੰਜ ਪਰਿਵਾਰਾਂ ਦੀਆਂ ਜਾਨਾਂ ਚਲੀਆਂ ਗਈਆਂ ਜੀ। ਹੁਣ ਪ੍ਰਸ਼ਾਸਨ ਤੋਂ ਸਾਨੂੰ ਪਤਾ ਲੱਗਿਆ ਕਿ ਪ- ਪੰਜ ਨਹੀਂ, ਉਹ ਗਿਆਰਾਂ ਹੋ ਚੁੱਕੀਆਂ, ਗਿਣਤੀ ਗਿਆਰਾਂ ਹੋ ਚੁੱਕੀ ਹੈ। ਤੇ ਅੱਜ ਜਿਹੜਾ ਸਾਡਾ ਅ, ਅਠਾਰਾਂ ਤਰੀਕ ਤੋਂ ਲੈ ਕੇ ਜਿਹੜਾ ਐਕਸੀਡੈਂਟ ਹੋਇਆ ਸੀ, ਉਸ ਤੋਂ ਬਾਅਦ ਚ ਕੋਈ ਪ੍ਰਸ਼ਾਸਨ ਨੇ ਨਾ ਜੋ ਪ- ਪੰਜਾਬ ਸਰਕਾਰ ਨੇ ਕਿਸੇ ਪਰਿਵਾਰ ਦੀ ਸਾਰ ਨਹੀਂ ਲਈ ਗਈ। ਕਿਸੇ ਰਕਮ ਦਾ ਵੀ ਕੋਈ ਐਸਾ ਕੋਈ ਬਿਆਨ ਨਹੀਂ ਆਇਆ ਮੀਡੀਆ ਦੇ ਵਿੱਚ ਕਿ ਕੋਈ ਦੁਖਦਾਈ ਕੋਈ ਇਹੋ ਜਿਹੀ ਘਟਨਾ ਹੋਈ ਹੈ ਜਾਂ ਕਿਸੇ ਨੇ ਅਫਸੋਸ ਵਜੋਂ ਵੀ ਕੋਈ ਜ਼ਾਹਰ ਕੀਤਾ ਹੋਵੇ। ਤੇ ਅੱਜ ਜਿਹੜਾ ਸਾਡਾ ਰੈਗੂਲਰ ਚਾਰ ਪੰਜ ਦਿਨ ਤੋਂ ਸਾਡਾ ਰੈਗੂਲਰ ਧਰਨਾ ਚੱਕ ਸ਼ੇਰੇ ਵਾਲੇ ਤੇ ਚਿਬੜਾਂ ਵਾਲੀ ਚੱਲ ਰਿਹਾ ਸੀਗਾ, ਤੇ ਉਹਨੂੰ ਹੁਣ ਅਸੀਂ ਅ, ਆਪਣੇ ਜਿਹੜਾ ਮੁਕਤਸਰ ਡਿਸਟ੍ਰਿਕਟ ਮੁਕਤਸਰ ਦਾ ਰੱਖਿਆ ਸੀਗਾ ਟਾਈਮ ਟੇਬਲ ਜੋ ਵੀ, ਤੇ ਉਹ ਅੱਜ ਡੀਸੀ ਸਾਹਿਬ ਨਾਲ ਮੀਟਿੰਗ ਹੋਣ ਤੋਂ ਬਾਅਦ ਵਿੱਚ ਜਿਹੜਾ ਕਿ ਸਾਡੀ ਜਿਹੜੀ ਹੁਣ ਕੋ- ਕਮੇਟੀ ਨੇ ਫੈਸਲਾ ਲਿਆ ਹੈਗਾ ਹੈ, ਉਹਨਾਂ ਨਾਲ ਜੋ ਵੀ ਗੱਲਬਾਤ ਹੋਈ ਹੈਗੀ ਏ ਕਿ ਇੱਕ ਤਾਂ ਜੋ ਵੀ ਅ, ਯੋਗਤਾ ਮੁਤਾਬਕ ਅਸੀਂ ਪੂਰੀ ਸੌ ਪਰਸੈਂਟ ਮਦਦ ਕਰਾਂਗੇ ਜੌਬ ਦਾ। ਦੂਜੀ ਹੈਗੀ ਹੈ ਜਿਹੜੀ ਆਪਣੇ ਐਕਸੀਡੈਂਟ ਕੇਸ ਦੇ ਜਿਹੜਾ ਦੋ ਲੱਖ ਰੁਪਈਆ ਜਿਹੜਾ ਉਹ ਹੋਰ ਵੀ ਅਹ, ਅਹ, ਜਿਵੇਂ ਹੈਗੇ ਨੇ, ਮੰਨ ਕੇ ਚਲੋ ਅਹ, ਆਯੁਸ਼ਮਾਨ ਪ੍ਰਧਾਨ ਮੰਤਰੀ ਵਾਲਾ, ਜਿਵੇਂ ਵੀ ਕੁਝ ਹੈਗੇ ਆ, ਤੇ ਇੱਕ ਅਹ, ਆਪਣੇ ਮਾਲੀ ਸਹਾਇਤਾ ਜਿਹੜੀ ਬਣਦੀ ਹੈਗੀ ਏ ਸੱਤ ਤੋਂ ਅੱਠ ਲੱਖ ਰੁਪਈਆ, ਅਸੀਂ ਉਹ ਪ੍ਰੋਵਾਈਡ ਕਰਵਾਵਾਂਗੇ ਪਰਿਵਾਰਾਂ ਨੂੰ।
ਜੈ ਭੀਮ, ਜੈ ਭਾਰਤ। ਮੈਂ ਬਲਵੰਤ ਸੰਮੇਵਾਲੀ। ਅੱਜ ਜਿਹੜਾ ਸੀ, ਤੁਹਾਨੂੰ ਪਤਾ ਹੀ ਹੈ, ਦੀਪ ਬੱਸ ਦਾ ਜਿਹੜਾ ਐਕਸੀਡੈਂਟ ਹੋਇਆ ਸੀ ਫਰੀਦਕੋਟ, ਉੱਥੇ ਕਾਫੀ ਜਿਹੜੇ ਮਜ਼ਦੂਰ, ਕੁਝ ਤੇ ਡੈਥ ਹੋ ਗਈ ਸੀ, ਕੁਝ ਜਿਹੜੇ ਅਹ, ਅਜੇ ਸੱਟਾਂ ਵਗੈਰਾ ਲੱਗੀਆਂ। ਉਹ ਅਸੀਂ ਇਹਨਾਂ ਨੂੰ ਮੁਆਵਜ਼ਾ ਦਿਵਾਉਣ ਵਾਸਤੇ ਜਿਹੜੀਆਂ ਕਾਫੀ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ, ਇੱਕ ਐਕਸ਼ਨ ਕਮੇਟੀ ਬਣੀ ਸੀ। ਉਹ ਜਿਹੜੀ ਅੱਜ ਇੱਥੇ ਸਾਡੀ ਪ੍ਰਸ਼ਾਸਨ ਨਾਲ ਗੱਲ ਹੋਈ ਹੈ, ਉਹਨਾਂ ਨੇ ਇੱਕ ਜਿਹੜਾ ਮੰਨਿਆ ਵੀ ਹੈ ਵੀ ਜੋ ਸਰਕਾਰ ਵੱਲੋਂ ਜਿਵੇਂ ਅ, ਸਹਾਇਤਾ ਮਿਲਦੀ ਹੁੰਦੀ ਜਾਂ ਮਾਲੀ ਮਦਦ ਮਿਲਦੀ ਹੈ ਜਾਂ ਕੋਈ ਸਰਕਾਰੀ ਨੌਕਰੀਆਂ ਮਿਲਦੀਆਂ, ਉਹ ਯੋਗਤਾ ਮੁਤਾਬਕ ਅਸੀਂ ਦਵਾਂਗੇ, ਪਰ ਜਿਹੜੇ ਪੰਜਾਬ ਸਰਕਾਰ ਵੱਲੋਂ ਜਿੰਨੇ ਵੀ ਐਕਸੀਡੈਂਟ ਕੇਸਾਂ 'ਚ ਜਿਹੜਾ ਮੁਆਵਜ਼ਾ ਮਿਲਦਾ, ਜ਼ਰੂਰ ਦਵਾਵਾਂਗੇ। ਪਰ ਮੈਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦਾ ਵੀ ਜਿਵੇਂ ਪਹਿਲਾਂ ਦੀਪ ਬੱਸ ਦੀਆਂ ਜਿਹੜੇ ਝੰਡੀਆਂ ਲਵਾਈਆਂ ਗਈਆਂ ਸੀ ਭਗਵੰਤ ਮਾਨ ਸਰਕਾਰ ਨੇ, ਅੱਜ ਭਗਵੰਤ ਮਾਨ ਸਰਕਾਰ ਦਾ ਹੀ ਉਹ ਇੱਕ ਨੁਮਾਇੰਦਾ ਹੋ ਕੇ ਜਿਹੜੇ ਵਾਰ-ਵਾਰ ਐਕਸੀਡੈਂਟ ਕਰ ਰਿਹਾ। ਪਰ ਪੰਜਾਬ ਸਰਕਾਰ ਨੂੰ ਅਸੀਂ ਇਹ ਬੇਨਤੀ ਕਰਦੇ ਵੀ ਜੇ ਦੀਪ ਬੱਸਾਂ ਜਾਂ ਕੋਈ ਹੋਰ ਬੱਸਾਂ ਇਸ ਤਰ੍ਹਾਂ ਦੇ ਜਿਹੜੇ ਪਰਿਵਾਰਾਂ ਨੂੰ ਕੁਚਲਣੋਂ ਨਾ ਹਟੀਆਂ, ਤੇ ਅਸੀਂ ਜਿਹੜਾ ਸਾਰੀਆਂ ਜਥੇਬੰਦੀਆਂ ਮਿਲ ਕੇ ਜਿਵੇਂ ਬੱਸ ਸਟੈਂਡ ਜਾਂ ਹੋਰ ਜਿਹੜੇ ਰੋਡ ਜਾਮ ਕਰਕੇ ਅਸੀਂ ਇਹਨਾਂ ਜਿਹੜੇ ਡਰਾਈਵਰਾਂ ਨੂੰ ਜ਼ਰੂਰ ਸਬਕ ਸਿਖਾਵਾਂਗੇ।
ਅੱਜ ਧਰਨਾ ਉਲੀਕਿਆ ਗਿਆ ਸੀ ਪਰ ਨਹੀਂ ਲਾਇਆ ਗਿਆ, ਕੀ ਕਾਰਨ?
ਇੱਕ ਵਾਰੀ ਪ੍ਰਸ਼ਾਸਨ ਨੇ ਦੋ ਤਿੰਨ ਦਿਨਾਂ ਦਾ ਗੈਪ ਦਿੱਤਾ ਹੈ, ਕਿਉਂਕਿ ਉਹਦੇ ਵਿੱਚ ਜਿਹੜੀ ਇੱਕ ਕਮੇਟੀ ਬਣਦੀ ਹੁੰਦੀ ਡੀਸੀ ਸਾਹਿਬ ਵੱਲੋਂ, ਉਹਦੇ 'ਚ ਕੁਝ ਜਿਹੜੇ ਸਾਡੇ ਜਥੇਬੰਦੀਆਂ ਦੇ ਆਗੂ ਵੀ ਲੈ ਗਏ ਆ, ਉਹ ਦੇਖਦੇ ਆ ਵੀ ਪ੍ਰਸ਼ਾਸਨ ਕਿੰਨਾ ਕੁ ਖਰਾ ਉਤਰਦਾ ਹੈ।
ਭੈਣ ਜੀ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਆ?
ਬਲਰਾਜ ਸਿੰਘ ਹੈ ਜੀ, ਟਿੱਬਲ ਦੇ ਰਹਿਣ ਵਾਲੇ।
ਅਹ ਸਰਕਾਰ ਤੇ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ, ਸਾਨੂੰ ਜਿਹੜਾ ਬਣਦਾ ਸਰਕਾਰ ਵੱਲੋਂ ਮੁਆਵਜ਼ਾ ਦਿੱਤਾ ਜਾਵੇ। ਬਾਕੀ ਜਿਹੜਾ ਮੇਰਾ ਬੇਟਾ ਹੈਗਾ, ਉਸ ਨੂੰ ਤਾਂ ਕੋਈ ਸਰਕਾਰੀ ਨੌਕਰੀ ਦਿੱਤੀ ਜਾਵੇ।
ਕੋਈ ਅਧਿਕਾਰੀ ਪਹੁੰਚੇ ਤੁਹਾਡੇ ਕੋਲ?
ਹਾਂਜੀ, ਪਹੁੰਚੇ ਸੀ।
ਕੀ ਵਿਸ਼ਵਾਸ ਦਵਾਇਆ ਗਿਆ?
ਉਹਨਾਂ ਨੇ ਇਹੀ ਵਿਸ਼ਵਾਸ ਦਿਵਾਇਆ ਸੀ ਵੀ ਕੋਈ ਸਰਕਾਰੀ ਨੌਕਰੀ ਵੀ ਦੇਵਾਂਗੇ ਤੇ ਬਸ ਇਹ ਤੋਂ ਤੋਂ ਕੋਈ ਵੀ ਮੁਆਵਜ਼ਾ ਵੀ ਦੇਵਾਂਗੇ ਸਰਕਾਰ ਵੱਲੋਂ ਜਿਹੜਾ ਬਣਦਾ ਸੀ।
ਪ੍ਰਧਾਨ ਜੀ, ਅੱਜ ਇੱਕ ਪਾਰਕ ਵਿੱਚ ਆਏ ਪੀੜਤ ਪਰਿਵਾਰਾਂ ਨਾਲ, ਕੀ ਕਹਿਣਾ ਚਾਹੁੰਦੇ ਆ?
ਜਿਹੜੀ ਇਹ ਬੱਸ ਦੁਰਘਟਨਾ ਫਰੀਦਕੋਟ ਵਾਪਰੀ ਸੀ, ਉਹਦੇ ਸਬੰਧ ਚ ਪਿਛਲੇ ਪੰਜ ਦਿਨਾਂ ਤੋਂ ਲਗਾਤਾਰ ਪਿੰਡ ਚਿੱਬੜਾਂ ਵਾਲੀ ਸ਼ੇਰੇ ਵਾਲੇ ਧਰਨਾ ਦਿੱਤਾ ਜਾ ਰਿਹਾ ਪੀੜਤ ਪਰਿਵਾਰਾਂ ਵੱਲੋਂ। ਉਸ ਸਬੰਧ ਚ ਅੱਜ ਡੀ ਸਾਹਿਬ ਨਾਲ ਮੀਟਿੰਗ ਸੀਗੀ ਐਕਸ਼ਨ ਕਮੇਟੀ ਦੀ, ਤੇ ਉਹਦੇ ਵਿੱਚ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਨੇ, ਡੀ ਸਾਹਿਬ ਨੇ ਗੱਲਾਂ ਸਾਡੀਆਂ ਮੰਗਾਂ ਜਿਹੜੀਆਂ ਮੰਨ ਲਈਆਂ। ਉਹਨਾਂ ਨੇ ਕਿਹਾ ਕਿ ਦੋ ਲੱਖ ਰੁਪਏ ਤਾਂ ਇਹਨਾਂ ਨੂੰ ਫੌਰੀ ਮੁਆਵਜ਼ਾ ਦੇ ਦਿੱਤਾ ਜਾਊਗਾ ਔਰ ਇੱਕ ਤੋਂ ਦੋ ਲੱਖ ਰੁਪਏ ਹੀ ਜਿਹੜਾ ਮੁੱਖ ਮੰਤਰੀ ਰਿਲੀਫ ਫੰਡ ਦੇ ਵਿੱਚੋਂ ਸਹਾਇਤਾ ਆਰਥਿਕ ਮਦਦ ਵਜੋਂ ਦੇ ਦਿੱਤਾ ਜਾਊਗਾ ਔਰ ਪ੍ਰਧਾਨ ਮੰਤਰੀ ਜਿਹੜੀ ਰਿਲੀਫ ਫੰਡ ਹੈ ਉਹਦੇ ਵਿੱਚੋਂ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹਨਾਂ ਨੂੰ ਇੱਕ ਤੋਂ ਦੋ ਲੱਖ ਰੁਪਏ ਉਧਰੋਂ ਵੀ ਮਿਲੇ।
ਤੁਹਾਨੂੰ ਲੱਗਦਾ ਜਿਵੇਂ ਸਰਕਾਰ ਪ੍ਰਸ਼ਾਸਨ ਧਰਨਿਆਂ ਨੂੰ ਵੇਖ ਕੇ ਜਾਂ ਪਬਲਿਕ ਜ਼ਿਆਦਾ ਵੇਖ ਕੇ ਆਖਰੀ ਵਿਸ਼ਵਾਸ ਦਵਾ ਜਾਂਦੇ, ਪਰ ਕੁਝ ਕਰਦੇ ਨਹੀਂ?
ਨਹੀਂ ਜੀ, ਇਹਦੇ ਵਿੱਚ ਕੋਈ ਗੱਲ ਨਹੀਂ। ਡੀ ਸਾਹਿਬ ਬਹੁਤ ਵਧੀਆ ਤਰੀਕੇ ਨਾਲ ਗੱਲਬਾਤ ਉਹਨਾਂ ਨਾਲ ਹੋਈ ਹੈ, ਉਹ ਵਧੀਆ ਬੰਦੇ ਆ ਔਰ ਉਹਨਾਂ ਨੇ ਇਹ ਵੀ ਕਿਹਾ ਵੀ ਜੇ ਤੁਹਾਨੂੰ ਲੱਗੇ ਆਉਣ ਵਾਲੇ ਸਮੇਂ 'ਚ ਦੋ ਤਿੰਨ ਦਿਨਾਂ 'ਚ ਵੀ ਅਸੀਂ ਆਪਦੀ ਗੱਲ ਕਹੀ ਤੇ ਖਰੇ ਨਹੀਂ ਉਤਰਦੇ, ਤਾਂ ਤੁਸੀਂ ਧਰਨਾ ਜਦੋਂ ਮਰਜ਼ੀ ਦੁਬਾਰਾ ਲਾ ਲਓ।
ਭਰਾ ਜੀ, ਇੱਕ ਜਿਹੜਾ ਪੀੜਤ ਪਰਿਵਾਰਾਂ ਨਾਲ ਤੁਸੀਂ ਖੜੇ ਹੋ, ਅੱਜ ਪ੍ਰਸ਼ਾਸਨ ਇੱਥੇ ਪਹੁੰਚਿਆ, ਕੀ ਕਹਿਣਾ ਚਾਹੁੰਦੇ ਆ?
ਉਹ ਜਿਹੜੀ ਵੇਖੋ ਜੀ, ਅਠਾਰਾਂ ਤਰੀਕ ਦੀ ਅ, ਬੱਸ ਦਾ ਐਕਸੀਡੈਂਟ ਫਰੀਦਕੋਟ ਦੇ ਵਿੱਚ ਹੋਇਆ ਸੀ, ਉਹ ਭਲੀ ਭਾਤੀ ਆਪਾਂ ਸਾਰੇ ਜਾਣਦੇ ਹਾਂ, ਕਿਉਂਕਿ ਸੱਤ ਦਿਨ ਬੀਤ ਜਾਣ ਤੋਂ ਬਾਅਦ ਵੀ ਪ੍ਰਸ਼ਾਸਨ ਦੇ ਕੰਨ ਤੇ ਜਿਹੜੀ ਜੂੰ ਨਹੀਂ ਸੀ ਸੜਕੀ, ਉਹ ਅੱਜ ਲੋਕਾਂ ਦੇ ਇਕੱਠ ਨੇ, ਲੋਕਾਂ ਦੇ ਏਕੇ ਨੇ ਜਿਹੜਾ ਅੱਜ ਪ੍ਰਸ਼ਾਸਨ ਨੂੰ ਨੀਵਾਂ ਕੀਤਾ। ਜਿਹੜੀ ਰਾਤ ਸਾਡੀ ਮੀਟਿੰਗ ਏਡੀਸੀ ਸਾਹਿਬ ਨਾਲ ਤੇ ਐਸਪੀਡੀ ਨਾਲ ਨਾਲ ਹੋਈ ਸੀਗੀ, ਉਹ ਕਹਿੰਦੇ ਵੀ ਸਵੇਰ ਅਸੀਂ ਅ, ਫੌਰੀ ਤੌਰ ਤੇ ਗਿਆਰਾਂ ਵਜੇ ਜਿਹੜੀ ਮੀਟਿੰਗ ਹੈ ਉਹ ਕੱਲ ਅਸੀਂ ਤੁਹਾਡੀ ਜ਼ਰੂਰ ਕਰਵਾਵਾਂਗੇ, ਕਿਉਂਕਿ ਅੱਜ ਜਿਹੜਾ ਧ- ਧਰਨਾ ਸੀ, ਅਸੀਂ ਲਿਖਤੀ ਰੂਪ ਦੇ ਵਿੱਚ ਧਰਨਾ ਸੀ ਅੱਜ ਮਿਥਿਆ ਸੀਗਾ ਵੀ ਅਣਮਿਥੇ ਲਈ ਜਿਹੜਾ ਅਸੀਂ ਇਹ ਰੋਡ ਜਿਹੜਾ ਜਾਮ ਕਰਾਂਗੇ। ਪਰ ਦੋ ਘੰਟੇ ਜਿਹੜੀ ਡੀ ਸਾਹਿਬ ਦੇ ਨਾਲ ਸਾਡੀ ਮੀਟਿੰਗ ਹੋਈ ਹੈ, ਉਹ ਦੋ ਘੰਟਿਆਂ ਦੇ ਵਿੱਚੋਂ ਜਿਹੜਾ ਸਿੱਟਾ ਨਿਕਲਿਆ, ਉਹ ਪਰਿਵਾਰਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਵੀ ਅਸੀਂ ਨੌਕਰੀ ਦਾ ਵੀ ਜ਼ਿਲ੍ਹੇ ਦੇ ਵਿੱਚ ਇੰਤਜ਼ਾਮ ਜ਼ਰੂਰ ਕਰਾਂਗੇ ਅਸੀਂ, ਪਰ ਜਿਹੜੀ ਮਾਲੀ ਸਹਾਇਤਾ, ਉਹ ਮਾਲੀ ਸਹਾਇਤਾ ਜਿਹੜੀ ਦੋ ਦੋ ਲੱਖ ਰੁਪਈਆ ਤਾਂ ਉਹ ਉਹਨਾਂ ਨੇ ਫੌਰੀ ਤੌਰ ਤੇ ਕਹਿਤਾ ਵੀ ਅਸੀਂ ਅੱਜ ਸ਼ਾਮ ਨੂੰ ਪਰਿਵਾਰਾਂ ਤੋਂ ਖਾਤੇ ਲੈ ਕੇ ਉਹਨਾਂ ਦੇ ਖਾਤਿਆਂ ਦੇ ਵਿੱਚ ਜਿਹੜਾ ਇਹ ਮਾਲੀ ਸਹਾਇਤਾ ਪਾ ਦੇਵਾਂਗੇ। ਜਿਹੜਾ ਇੱਕ ਪ੍ਰਧਾਨ ਮੰਤਰੀ ਵੱਲੋਂ ਇੱਕ ਫੰਡ ਆਉਂਦਾ, ਉਹਦੇ ਵਿੱਚੋਂ ਵੀ ਉਹਨਾਂ ਨੇ ਕਿਹਾ ਵੀ ਅਸੀਂ ਜਿਹੜਾ ਮਤਲਬ ਕਿ ਵੀ ਫੰਡ ਉਹਦੇ ਚ ਵੀ ਦਵਾਵਾਂਗੇ।
ਜਿਵੇਂ ਮੰਨ ਲਓ ਬੱਸਾਂ ਵਾਲੇ ਅਕਸਰ ਹੀ ਇਸ ਤਰ੍ਹਾਂ ਬੱਸ ਲੂਕੀ ਕਰਦੇ, ਵਾਰ-ਵਾਰ ਦੀਪ ਬੱਸ ਦਾ ਐਕਸੀਡੈਂਟ ਹੋਇਆ, ਉਹਦੇ ਮਾਲਕ ਦੇ ਖਿਲਾਫ ਕੋਈ ਤੁਹਾਡੇ ਵੱਲੋਂ ਕੋਈ ਕਾਰਵਾਈ ਕਰਾਉਣ ਦਾ ਕੋਈ?
ਨਹੀਂ ਜੀ, ਉਹ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਨਿਊ ਦੀਪ ਪ੍ਰਾ- ਬੱਸ ਹੈ ਜਿਹੜੀ, ਇਹ ਇਹ ਡੈਂਪੀ ਦੀਆਂ ਬੱਸਾਂ ਦੇ ਖਿਲਾਫ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਵੱਡਾ ਵਿੱਢਾਂਗੇ। ਇਹ ਜਿਹੜੀ ਪਿਛਲੇ ਦਿਨੀ ਘਟਨਾ ਵਾਪਰੀ ਹੈ, ਉਹ ਅੱਗੇ ਜਾ ਕੇ ਆਮ ਲੋਕਾਂ ਦੇ ਨਾਲ ਘਟਨਾ ਜਿਹੜੀ ਨਾ ਵਾਪਰੇ, ਤੇ ਅਸੀਂ ਇਹ ਵੀ ਮਤਲਬ ਕਿ ਪ੍ਰਸ਼ਾਸਨ ਤੇ ਦਬਾਅ ਪੂਰਾ ਰੱਖਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ। ਜੇ ਪ੍ਰਸ਼ਾਸਨ ਨੂੰ ਅੱਗੇ ਜੇ ਨਹੀਂ ਪ੍ਰਸ਼ਾਸਨ ਨਿਆਂ ਦਿੰਦਾ ਸਾਡੇ ਜਿਹੜੇ ਪੀੜਤ ਪਰਿਵਾਰ ਹੈ, ਤੇ ਫਿਰ ਆਉਣ ਵਾਲਾ ਜਿਹੜਾ ਸੰਘਰਸ਼ ਹੈ ਉਹ ਪੱਕੇ ਤੌਰ ਤੇ ਅਸੀਂ ਜਿਹੜਾ ਮੁਕਤਸਰ ਦੇ ਜਿੰਨੇ ਰਸਤੇ ਜਿਹੜੇ ਮੇਨ ਆ ਉਹ ਅਸੀਂ ਜਾਮ ਕਰਾਂਗੇ।
ਅੱਜ ਕਿੰਨੇ ਦਿਨਾਂ ਦਾ ਵਿਸ਼ਵਾਸ ਦਿਵਾਇਆ ਗਿਆ ਤੁਹਾਨੂੰ?
ਇਹ ਸਾਨੂੰ ਦੋ ਤਿੰਨ ਦਿਨਾਂ ਦੇ ਵਿੱਚ ਉਹਨਾਂ ਨੇ ਵਿਸ਼ਵਾਸ ਦਿਵਾਇਆ ਜੀ ਵੀ ਇੱਕ ਕਮੇਟੀ ਸਾਡੀ ਪੰਜ ਮੈਂਬਰੀ ਬਣਵਾਈ ਬਣਾਈ ਜਾਊਗੀ, ਉਹਦੇ ਵਿੱਚ ਪਰਿਵਾਰ ਦੇ ਜੀਅ ਵੀ ਲਏ ਜਾਣਗੇ ਤੇ ਜਿਹੜੀ ਇੱਕ ਮਤਲਬ ਕਿ ਡੀਟੀਓ ਸਾਹਿਬ ਨੂੰ ਮਿਲ ਕੇ ਉਹ ਬੱਸ ਦੇ ਮਤਲਬ ਕਿ ਅਸੀਂ ਪੂਰੀ ਬਰੀਕੀ ਤੱਕ ਪਹੁੰਚਾਂਗੇ ਵੀ ਉਹ ਬੱਸ ਦਾ ਡਰਾਈਵਰ ਦਾ ਸਹੀ ਲਾਇਸੈਂਸ ਹੈ ਵੀ ਜਾਂ ਉਹ ਮਾਹਰ ਅ, ਬੱਸ ਚਲਾਉਣ ਦਾ ਹੈ ਵੀ ਜਾਂ ਨਹੀਂ ਸੀਗਾ।
ਪ੍ਰਧਾਨ ਜੀ, ਜੇ ਜਿਹੜੇ ਪੀੜਤ ਪਰਿਵਾਰਾਂ ਦੇ ਹੱਕ ਵਿੱਚ ਕਾਫੀ ਦਿਨਾਂ ਤੋਂ ਜਿਵੇਂ ਜਥੇਬੰਦੀਆਂ ਇਕੱਠੀਆਂ ਹੋ ਕੇ ਧਰਨਾ ਲਾ ਰਹੀਆਂ, ਕੀ ਕਹਿਣਾ ਚਾਹੁੰਦੇ ਆ?
ਜੀ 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 ਇਹ ਲਗਭਗ ਐ ਕਹਿ ਸਕਦੇ ਵੀ ਪੰਜ ਦਿਨ ਪੂਰੀ ਦੀ ਪੂਰੀ ਲੋਕਾਂ ਨੂੰ ਦੁਖੀ ਕਰਕੇ ਸਤਾ ਕੇ ਅੱਜ ਪੰਜਵੇਂ ਛੇਵੇਂ ਦਿਨ ਆ ਕੇ ਪ੍ਰਸ਼ਾਸਨ ਦੀ ਅੱਖ ਖੁੱਲੀ ਹੈ, ਤਾਂ ਇਹ ਲੋਕਾਂ ਦੀ ਤਾਕਤ ਦੇ ਦਬਾਅ ਥੱਲੇ ਜਿੰਨਾ ਕੁ ਅੱਜ ਮਾੜੀ ਮੋਟੀ ਸਾਡੀ ਗੱਲ ਨੂੰ ਬੂਰ ਪਿਆ। ਸੋ ਆਸ ਕਰਦੇ ਆ ਕਿ ਜੋ ਪ੍ਰਸ਼ਾਸਨ ਨੇ ਸਾਡੇ ਨਾਲ ਵਾਅਦੇ ਕੀਤੇ ਆ ਤਾਂ ਉਹਨਾਂ ਵਾਅਦਿਆਂ ਨੂੰ ਲਾਗੂ ਕਰੇ, ਨਾ ਕਿ ਗੱਲਾਂ 'ਚ ਰਹਿ ਜੇ।
ਜੇਕਰ ਲਾਗੂ ਨਹੀਂ ਕਰਦੇ, ਆਉਣ ਵਾਲੇ ਸਮੇਂ ਤੁਹਾਡੇ ਜਥੇਬੰਦੀਆਂ ਕੀ ਕੋਈ ਸੰਘਰਸ਼?
ਤਾਂ ਲੋਕ ਵੀ ਇੱਥੇ ਆ ਤੇ ਪ੍ਰਸ਼ਾਸਨ ਵੀ ਇੱਥੇ, ਨਾ ਡੀਸੀ ਦਫ਼ਤਰ ਕਿਤੇ ਜਾ ਵੜਨਾ, ਨਾ ਲੋਕਾਂ ਨੇ ਜਾ ਵੜਨਾ, ਫਿਰ ਅਸੀਂ ਇਹਨਾਂ ਦੀ ਧੌਣ ਟੱਕ ਕੇ ਫਿਰ ਬਹਿ ਜਾਂਗੇ। ਇਸ ਕਰਕੇ ਸਾਨੂੰ ਭਰੋਸਾ ਲੋਕਾਂ ਤੇ, ਲੋਕ ਨਹੀਂ ਕਿਧਰੇ ਗਏ, ਇਹ ਆਪਦਾ ਫਿਕਰ ਕਰ ਲਵੇ, ਜੇ ਇਹਨਾਂ ਨੇ ਵਾਅਦਿਆਂ ਤੋਂ ਭੱਜੇ ਤਾਂ ਲੋਕ ਲਾਗੂ ਫਿਰ ਦੁਬਾਰੇ ਕਰਾ ਲੈਣਗੇ।
ਅੱਜ ਧਰਨਾ ਲਿਖਿਆ ਗਿਆ ਸੀ, ਫਿਰ ਉਸ ਦਾ ਅੱਗੇ ਕੀ ਪ੍ਰੋਸੈਸ?
ਉਹਦਾ ਇਹੀ ਸੀਗਾ ਵੀ ਜੇ ਪ੍ਰਸ਼ਾਸਨ ਸਾਡੇ ਵਾਅਦੇ ਤੋਂ ਨਹੀਂ ਲਾਗੂ ਕਰਦਾ, ਉਸ ਗੱਲ ਨੂੰ ਕੋਈ ਮਾਨਤਾ ਨਹੀਂ ਦਿੰਦਾ, ਤਾਂ ਅਸੀਂ ਧਰਨਾ ਲਾਵਾਂਗੇ। ਪਰ ਅੱਜ ਪ੍ਰਸ਼ਾਸਨ ਨੇ ਕੁਝ ਗੱਲਾਂ ਨੂੰ ਮਾਨਤਾ ਦੇਤੀ ਆ, ਤਾਂ ਉਹ ਗੱਲਾਂ ਨੂੰ ਦੇਖਦੇ ਹੋਏ ਵੀ ਸਰਕਾਰ ਨੇ ਉਸ ਪਰਿਵਾਰ ਦੇ ਨਾਲ ਸਹਿਮਤੀ ਜਤਾਈ ਆ ਤੇ ਪਰਿਵਾਰ ਵੀ ਪ੍ਰਸ਼ਾਸਨ ਤੇ ਸਹਿਮਤੀ ਜਤਾ ਕੇ ਅਸੀਂ ਇਕੱਲਾ ਕੁਝ ਨਹੀਂ ਕੀਤਾ, ਕਿਉਂਕਿ ਪ੍ਰਸਾਰ ਪਰਿਵਾਰ ਜਦੋਂ ਤਸੱਲੀ ਚ ਆ ਗਿਆ, ਪਰਿਵਾਰ ਦੀ ਤਸੱਲੀ ਹੋ ਗਈ, ਤਾਂ ਤਾਂ ਕਰਕੇ ਇਹ ਫੈਸਲਾ ਲਾਗੂ ਹੋਇਆ। ਤੇ ਜੇ ਪ੍ਰਸ਼ਾਸਨ ਭੱਜੂਗਾ, ਨਾ ਜਥੇਬੰਦੀ ਕਿਤੇ ਗਈ ਆ, ਨਾ ਲੋਕ ਕਿਤੇ ਗਏ, ਨਾ ਸਰਕਾਰ ਕਿਤੇ ਗਈ ਆ, ਕੋਈ ਗੱਲ ਨਹੀਂ, ਇੱਥੇ ਭੱਜਦੇ ਨੂੰ ਇੱਕੋ ਜਿਹਾ ਵਾੜ ਆ।